ਬਈ ਸਤਿ ਸ੍ਰੀ ਅਕਾਲ। ਅੱਜ ਆਪਾਂ ਗਿਆ ਮਾਨਸਾ ਮੰਡੀ ਤੇ, ਪਸ਼ੂ ਮੰਡੀ ਦਿਖਾਉਣੇ ਆ ਤੁਹਾਨੂੰ। ਮੰਡੀ ਵਿੱਚ ਪਸ਼ੂ ਕਿੰਨੇ ਕੁ ਪਸ਼ੂ ਆਏ ਆ, ਕੀ ਗੱਲਬਾਤ ਆ। ਦੇਖੋ ਜੀ, ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ। ਦੇਖੋ ਜੀ, ਮਾਨਸਾ ਮੰਡੀ। ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ। ਦੇਖੋ ਜੀ, ਮਾਨਸਾ ਮੰਡੀ ਤੇ ਗਿਆ ਜੀ, ਮੇਰੇ ਨਾਲ ਗੁਰਪ੍ਰੀਤ ਸਿੰਘ ਫੀਤਾ। ਦਿਖਾਉਣਾ ਤੁਹਾਨੂੰ ਮਾਲ ਕਿਹੋ ਜਿਹਾ ਹਵਰੇ ਮੰਡੀ ਤੇ ਆਇਆ। ਠੀਕ ਹੈ ਜੀ, ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ। ਤੁਹਾਨੂੰ ਹਰ ਇੱਕ ਮੰਡੀ ਦੀ ਅਪਡੇਟ ਪਾਇਆ ਕਰਾਂਗੇ। ਜੋ ਵੀਰ ਮੇਰਾ ਕੋਈ ਵੀ ਹੈ, ਫੇਸਬੁੱਕ ਤੇ ਆਪਣੇ ਪੇਜ ਨੂੰ ਕਰ ਲਿਓ ਫੋਲੋ। ਤੁਹਾਨੂੰ ਵਧੀਆ ਤੋਂ ਵਧੀਆ ਮੱਝਾਂ ਦੀਆਂ ਵੀਡੀਓ ਤੁਹਾਡੇ ਤੱਕ ਪਹੁੰਚਾਇਆ ਕਰਾਂਗੇ। ਠੀਕ ਹੈ ਜੀ, ਧੰਨਵਾਦ। ਦੇਖੋ ਜੀ, ਬਹੁਤ ਹੀ ਵਧੀਆ ਸੋਹਣੀਆਂ ਮੱਝਾਂ ਆਈਆਂ ਨੇ ਮੰਡੀ ਤੇ। ਕੀ ਕਹਿਣਾ ਚਾਹੋਗੇ ਬਈ? ਦੱਸ, ਬੋਲ ਕੁਛ ਮਾੜਾ ਜਿਹਾ।
ਬਹੁਤ ਵਧੀਆ ਕੰਮ ਆ ਵੀਰੇ ਮੰਡੀ ਦਾ।
ਠੀਕ ਹੈ ਜੀ।
ਵਧੀਆ ਮਾਲ ਵਿਕ ਰਿਹਾ।
ਠੀਕ ਹੈ ਜੀ।
ਹਾਂ, ਗਾਹਕ ਉਹ ਬਹੁਤ ਵਧੀਆ ਆਇਆ, ਮਾਲ ਵੀ ਬਹੁਤ ਆਇਆ ਅੱਜ।
ਓਕੇ।
ਹਾਂ।